ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਲੌਗ, ਕਿਉਂਕਿ ਮੰਮੀ ਪਾਪਾ ਦਾ ਲਾਸਟ ਵਲੌਗ ਆ ਕੈਨੇਡਾ ਦੇ ਵਿੱਚ, ਸੋ ਮੈਂ ਸਟਾਰਟ ਕਰ ਰਹੀ ਹਾਂ ਕਿਉਂਕਿ ਉਹਨਾਂ ਨੂੰ ਸੀਗਾ ਵੀ ਹਰਲੀਨ ਸਟਾਰਟ ਕਰੇ ਇੱਕ ਸਾਡਾ ਵਲੌਗ। ਅੱਜ ਉਹਨਾਂ ਦਾ ਲਾਸਟ ਡੇ ਆ, ਤਾਂ ਮੈਂ ਅੱਜ ਉਹਨਾਂ ਨੂੰ ਲਾਸਟ ਫੇਰਾ ਤੋਰੀ ਕਰਾ ਰਹੀ ਹਾਂਗੀ, ਕਦੇ ਇੱਧਰ ਕਦੇ ਉੱਧਰ।
ਹਲੇ ਘਰੋਂ ਨਿਕਲੇ ਹੀ ਆ, ਇੱਧਰ ਉੱਧਰ ਨਹੀਂ।
ਹਾਲੇ ਘਰੋਂ ਨਿਕਲੇ ਹੀ ਹੈਗੇ। ਹਾਂ, ਬਟ ਮੈਨੂੰ ਵਧੀਆ ਨਹੀਂ ਲੱਗ ਰਿਹਾ ਹੈਗਾ ਕਿਉਂਕਿ ਉਹ ਜਾ ਰਹੇ, ਮੈਨੂੰ ਵਧੀਆ ਨਹੀਂ ਲੱਗ ਰਿਹਾ ਹੈਗਾ ਹੁਣ ਕਿ ਕੱਲ ਹੁਣ ਮੈਂ ਕੰਮ ਤੋਂ ਘਰੇ ਆਉਂਗੀ ਤੇ ਘਰੇ ਕੋਈ ਵੀ ਨਹੀਂ ਹੋਣਾ ਹੈਗਾ ਮੈਨੂੰ ਉਡੀਕਦਾ। ਤੇ let's see ਕੀ ਬਣਦਾ ਕਰਦਾ।
ਅੱਗੇ ਚੱਲ, ਅੱਗੇ ਅੱਗੇ ਸ਼ੁਰੂ ਕਰ। ਆਰਡਰ ਕਰਨ ਲੱਗੀ ਆ ਹਰਲੀਨ ਹੁਣ।
Welcome to Tim's. Hi there, how can I help you?
Hi, I'll have three Boston cream donuts
Three Boston cream, yeah.
and <clears throat> one peach quencher, medium.
What size? Okay, with lemonade?
Yes.
Anything else with that?
One frozen lemonade.
Which one? Peach or regular or any other flavored one?
Regular, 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 regular.
I'm sorry? Regular, okay.
And one medium iced coffee, extra cream and extra base.
Medium. Anything else?
That's all.
That's it?
That's all, yeah.
Okay, so three drinks and three Boston cream, right?
Yeah.
1452, you can order. Thank you.
ਡਰਿੰਕਾਂ ਦੇਖ ਲੈ ਕਿਹੜੀ ਕਿਹੜੀ ਪੀਣੀ ਹੈ।
ਇਹ ਪਤਾ ਕਿਵੇਂ ਲੱਗੂ ਫਿਰ ਕਿਵੇਂ ਕਰੀਏ?
ਜਿਹੜੀ ਜੀ ਕਰਦਾ ਉਹ ਚੱਕ ਲਓ, ਜਿਹੜਾ ਰੰਗ ਸੋਹਣਾ। ਨਹੀਂ,
ਦੋਨੇ ਹੀ ਵਧੀਆ।
ਨਾ।
ਫੇਰ ਹੁਣ ਆਹ ਦੇਖ ਲੈ ਟਰਾਈ ਕਰਕੇ।
ਮੈਨੂੰ ਸਨ। ਇਹ ਕਿਹੋ ਜਿਹੀ ਕਾਫੀ ਆ?
ਇਹ ਤਾਂ ਜਿਹੀ ਆਪਾਂ ਪੀਤੀ ਹੋਈ ਆ।
ਮਿੱਠੀ ਵਾਲੀ ਆ? ਮੈਨੂੰ ਚਾਹੀਦੀ ਦੇ ਦੇ।
ਬਲਜਿੰਦਰ ਨੂੰ ਪਹਿਲਾਂ ਚੈੱਕ ਕਰਾ ਰਹੇ ਆਂਗੇ ਵੀ ਕਿਹੜੀ ਜਿਹੜੀ ਸਵਾਦ ਆ ਉਹ ਰੱਖ ਲਾ।
ਮੈਂ ਨਹੀਂ ਮਿਲਦੀ
ਆਏ ਹਾਏ, ਵਿੱਚ ਨਾ ਮਾਰੋ। ਤੁਸੀਂ ਪੀ ਲਓ,
ਆਹ ਦੋ ਤਾਂ ਰਿਜੈਕਟ ਕਰਤੇ ਨੇ ਬਲਜਿੰਦਰ ਨੇ।
ਮੈਨੂੰ ਮੇਰੀ ਬੈਗ ਦੇ ਦੇ।
ਹੁਣ ਤਾਂ ਪੀਣਾ ਹੀ ਪੈਣਾ। ਉਹ ਕੈਬ ਨੂੰ ਕੀ ਆ, ਪਾਈਪ ਨੂੰ ਕੀ ਆ, ਪਾਈਪ ਜਿਹੜੀ ਮਰਜ਼ੀ।
ਮਿੱਠੀ ਆ। ਦੇ ਚ।
ਇਹ ਸਵਾਦ ਆ।
ਪੀ ਲਓ, ਦੋਨਾਂ ਚ ਹੀ ਪੀਣਾ।
ਬਹੁਤ ਸਵਾਦ ਆ, ਚਲੋ ਪੀਓ।
ਤੂੰ ਕਿਹੜਾ ਪੀਏਂਗਾ ਹਰਲੀਨ ਹੁਣ? ਆ ਦੋ ਆਪਸ਼ਨਾਂ ਨੇ।
ਕੋਈ ਵੀ ਦੇ।
ਲੀਨ, ਤੂੰ ਕਾਫੀ ਪੀਣੀ ਸੀ?
ਨਹੀਂ, ਮੈਂ ਤਾਂ ਉਹੀ ਲਏ ਸੀ ਇੰਨੇ ਸਾਰੇ।
ਸ਼ੁਕਰ।
ਦੇਖ ਲਓ ਪਾਪਾ, ਪੀ ਲਓ।
ਪੀਣੇ ਪੀਣੇ। ਬ੍ਰੈਡ ਹੀ ਹਰਲੀਨ ਨੇ ਕੀ ਆ ਜਾਂ ਬਲਜਿੰਦਰ?
ਡੱਬ ਰੋਟੀ ਉੱਪਰ ਚਾਕਲੇਟ ਪਾਈ ਹੋਈ ਹੈ।
ਬਸ ਬਸ ਬਸ, ਚਾਕਲੇਟ ਪਾ ਦੀ। ਐਵੇਂ ਲੁੱਟੀ ਜਾਂਦੇ ਹੈਗੇ। ਹਰਲੀਨ, ਕਿੱਧਰ ਜਾ ਰਹੇ ਆਪਾਂ?
ਸਰਪ੍ਰਾਈਜ਼।
ਜਿਵੇਂ ਕੱਲ ਸੀ ਪਾਣੀ ਵਾਲਾ। ਓਕੇ,
ਕਿੱਥੇ ਲਈ ਹਲੀਨ?
Heart lake.
Heart lake ਆ ਗਏ ਆਪਾਂ। ਓਕੇ, thank you. ਮੈਂ ਇਹਨੂੰ ਕਿਹਾ ਸੀਗਾ।
ਕਿੰਨੀ ਸ਼ਾਂਤੀ ਹੈ, ਠੰਡ ਠੰਡ ਹੈ।
ਗਰਮੀ ਨਹੀਂ ਲੱਗੂਗੀ ਇੱਥੇ ਹਰਲੀਨ ਆਪਾਂ ਨੂੰ?
ਨਹੀਂ।
ਮੌਸਮ ਵਧੀਆ ਹੋਊ, ਛਾਂ ਹੋਊ ਬੈਠਣ ਨੂੰ।
ਹੋਰ
ਚੱਲ ਬੈਠ ਕੇ ਜਾਵਾਂਗੇ ਥੋੜੀ ਦੇਰ। ਨਹੀਂ, ਪਾਣੀ ਪਾਣੀ ਹੈ ਤਾਂ ਪਾਣੀ ਨੂੰ ਜਾਂਦਾ ਇਹ ਰਾਹ ਹਨਾ ਥੱਲੇ।
ਪਰ ਇਹਦੇ ਪਰਲੇ ਪਾਸੇ
ਪਰਲੇ ਪਾਸੇ ਕੀ ਹੈ ਇਹਦੇ?
ਡਰ ਤਾਂ ਨਹੀਂ ਲੱਗ ਰਿਹਾ?
ਬੋਟਿੰਗ ਕਰਦੇ ਨੇ।
ਇੱਥੇ ਬੋਟਿੰਗ ਵੀ ਹੁੰਦੀ ਆ?
ਦੂਜੇ ਪਾਸੇ ਦੀ ਜਾਂਦੇ ਆਂਗੇ, ਹਜੇ ਤਾਂ ਮੈਂ ਤੁਹਾਨੂੰ ਆਹ ਇੱਥੇ ਉਹੀ ਦਿਖਾਉਣ ਲਿਆਈ ਸੀ।
ਵੈਸੇ ਦਿਖਾ ਰਹੀ ਆ ਤਾਂ ਹੈ।
ਦੂਜੇ ਪਾਸੇ ਜਾਵਾਂਗੇ ਜਿੱਥੇ ਮੇਨ ਐਂਟਰੀ ਆ।
ਮੇਨ ਐਂਟਰੀ ਲਿਆਉਣਾ ਸੀ ਫਿਰ ਪਹਿਲਾਂ ਸਾਨੂੰ।
ਪਤਾ ਕਿਵੇਂ ਲੱਗੂਗਾ ਵੀ ਇਹ ਥੋੜੀ ਜਿਹੀ ਹਿੱਲੀ ਹੋਈ ਆ, ਹਨਾ ਹਲੀਨ?
ਹਾਰ ਤੱਕ ਤਾਂ ਬਣਿਆ ਨਹੀਂ ਹੋਇਆ।
ਮੈਂ ਉਧਰ ਬਸ ਟ੍ਰੇਲ ਦਿਖਾਉਣ ਲਈ ਸੀ ਘਰਦਿਆਂ ਨੂੰ, ਹੁਣ ਅਸੀਂ ਮੇਨ ਐਂਟਰੈਂਸ ਤੇ ਜਾ ਰਹੇ ਹਾਂ।
ਕਾਟੋ ਆ ਰਹੇ, ਕਾਟੋਆਂ ਬੜੀਆਂ ਵੱਡੀਆਂ ਹੁੰਦੀਆਂ ਇੱਥੇ ਹਨਾ। ਜਿੱਡੇ ਉੱਥੇ ਨਿਉਲੇ ਹੁੰਦੇ ਆ, ਉਹ ਤੋਂ ਵੀ ਵੱਡੀ ਕਾਟੋ ਇੱਥੇ।
ਘਰ ਦੇਖੋ ਤੁਸੀਂ ਇੱਥੇ।
ਘਰ ਤਾਂ ਪੂਰੇ ਸ਼ਾਨਦਾਰ ਨੇ ਇੱਥੇ ਹਨਾ।
ਜੋ ਦੇਖੋ।
ਲੇਕ ਦੇ ਕੰਢੇ ਨੇ। ਆਹ ਦੇਖੋ, ਹੋਰ ਸਹੀ ਗੱਲ, ਆਹ ਦੇਖੋ, ਆਹ ਦੇਖੋ ਘਰ ਕਿੰਨੇ ਵਧੀਆ ਆ ਗਏ। ਹਾਂਜੀ, ਹਾਰਟ ਲੇਕ ਪਹੁੰਚ ਗਏ ਅਸੀਂ। ਉੱਥੋਂ ਅੰਦਰ ਐਂਟਰੀ ਕਰਕੇ ਗੱਡੀ ਪਾਰਕ ਤੇ ਲਾਤੀ ਆ। ਪਾਰਕਿੰਗ ਦੇਖੋ ਕਿੰਨੇ ਲੋਕ ਆਏ ਹੋਏ ਨੇ, ਕਿੰਨੀਆਂ ਗੱਡੀਆਂ ਖੜੀਆਂ ਨੇ ਇੱਥੇ। ਸਾਰੀ ਫੁੱਲ ਹੀ ਆ ਤਕਰੀਬਨ, ਅੱਧੀ ਤੋਂ ਜ਼ਿਆਦਾ ਭਰੀ ਪਈ ਹੈਗੀ। ਤੇ ਬਾਕੀ ਆ ਦੇਖੋ ਇੱਥੇ ਆਹ ਤਾਂ ਹਰ ਜਗ੍ਹਾ ਤੇ ਹੀ ਬਣੇ ਹੁੰਦੇ ਨੇ ਬੱਚਿਆਂ ਵਾਸਤੇ ਪਾਰਕ ਨਹਾਉਣ ਲਈ, ਵਾਟਰ ਪਾਰਕ ਜੇ। ਇਹ ਨਹੀਂ ਅੱਜ ਫੇਰ ਨਹੀਂ ਆਪਾਂ ਕੋਈ ਕੱਪੜਾ ਲੈ ਕੇ ਆਏ, ਪਤਾ ਹੀ ਨਹੀਂ ਸਰਪ੍ਰਾਈਜ਼ ਦੇ ਦਿੰਦੀ ਇਹ ਤਾਂ ਆਪਾਂ ਨੂੰ ਹਨਾ। ਉਹ ਆਪਦੀਆਂ ਰੀਲਾਂ ਬਣਾਉਣ ਲੱਗ ਗਏ ਦੋਨੇ ਮਾਵਾਂ ਧੀਆਂ। ਬਣਾ ਲਓ, ਬਣਾ ਲਓ ਰੀਲ। ਤੇ ਬਾਕੀ ਆ ਟਰੀ ਟਰੈਕਿੰਗ ਹੁੰਦੀ ਆ ਉੱਪਰ। ਆ ਦੇਖੋ, ਆਹ ਰਾਹ ਬਣਾਏ ਹੋਏ ਨੇ ਲੰਘਣ ਨੂੰ, ਆਹ ਰੱਸੀਆਂ ਜਿਹੇ ਬੰਨ੍ਹ ਕੇ। ਤੇ ਇਹਦੇ $70 ਲੈਂਦੇ ਇੱਕ ਜਾਣੇ ਦੇ, ਇਹ ਕਮਾ ਖਾਸਾ ਦਿੰਦੇ ਹੋਣਗੇ। ਪਰ ਆਹ ਦੇਖੋ ਸਾਰੇ ਪਾਸੇ ਹੀ ਪਾਏ ਹੋਏ ਨੇ, ਇੱਧਰ ਵੀ ਆ, ਉਹ ਐਂਡ ਤੱਕ। ਉੱਧਰੋਂ ਸ਼ੁਰੂ ਹੁੰਦੀ ਹੈ ਟਰੀ ਟਰੈਕਿੰਗ। ਇੱਧਰ ਪਿੱਛੇ ਕਾਫੀ ਏਰੀਆ ਸੀਗਾ ਇਹਦਾ। ਬਾਕੀ ਅੱਗੇ ਲੇਕ ਆ ਗਈ, ਹਾਰਟ ਲੇਕ। ਇਹਦੀ ਸ਼ੇਪ ਹਾਰਟ ਵਰਗੀ ਹੈਗੀ, ਤਾਂ ਇਹਨੂੰ ਹਾਰਟ ਲੇਕ ਕਹਿੰਦੇ ਹੈਗੇ। ਇੰਨੀ ਕੁ ਹਾਈਟ ਤੋਂ ਤਾਂ ਨਹੀਂ ਦਿਖਣੀ ਹੈਗੀ, ਖੈਰ ਇਹ ਕਾਫੀ ਉੱਚੀ ਜਾ ਕੇ ਦਿਖਦੀ ਹੋਊਗੀ ਇਹਦੀ ਸ਼ੇਪ ਤਾਂ ਹੀ। ਆਹ ਦੇਖੋ, ਬਾਕੀ ਆਹ ਲੱਗੇ ਹੋਏ ਨੇ ਉੱਪਰ ਚੜ੍ਹਨ ਨੂੰ ਟਰੈਕਿੰਗ ਕਰਨ ਲਈ, ਲਟਕ ਲਟਕ ਜਾਓ। ਤੇ ਸਾਰਾ ਕੁਝ ਉਹਦੇ ਵਿੱਚ ਹੀ ਹੋਣਾ। ਉਹ ਪਹੁੰਚ ਗਿਆ ਦੇਖੋ ਅੱਗੇ ਜਾ ਕੇ, ਨੇੜੇ ਪਹੁੰਚ ਗਏ ਲੇਕ ਦੇ ਅਸੀਂ। ਆ ਜਾਓ ਹੁਣ, ਕਿੱਧਰ ਰਹਿ ਗਏ? ਇਹਨਾਂ ਦੇ ਰੀਲਾਂ ਹੀ ਨਹੀਂ ਠੀਕ ਆਉਂਦੀਆਂ ਹੈਗੀਆਂ ਦੋਨਾਂ ਦੀ ਮਾਵਾਂ ਧੀਆਂ ਦੀਆਂ। ਆ ਜਾਓ, ਆ ਜਾਓ। ਇਹਨੂੰ
Tree top trekking.
ਚੀਕਾਂ ਮਾਰਨਾ
ਹੈਂ?
Tree top trekking.
ਉਹ ਆ ਰਿਹਾ ਕਿੰਨੀ ਸਪੀਡ ਨਾਲ ਹਨਾ। ਪਹੁੰਚ ਜਾ, ਰੱਸੀ ਨੀਵੀਂ ਕਰੂਗਾ। ਉਹ ਦੇਖ, ਰੱਸੀ ਨੀਵੀਂ ਤਾਂ ਕਰ ਰਿਹਾ ਉਹ ਵੀ ਬੰਦਾ ਪਹੁੰਚ ਜੇ ਇੱਥੇ ਤੱਕ।
ਹਨਾ ਵੀ।
ਵਧੀਆ ਜਗ੍ਹਾ, ਵਧੀਆ ਦਿਨ ਜਾ ਕੱਢਣ ਨੂੰ।
ਨਹੀਂ, ਰੋਈ ਜਾਂਦੀ ਹੈ, ਕਹਿੰਦੀ ਮੰਮਾ ਤੁਹਾਡੇ ਬਿਨਾਂ ਜੀ ਨਹੀਂ ਲੱਗਣਾ। ਅੱਜ ਮੈਨੂੰ ਚੁੰਬੜ ਕੇ ਬਾਹਲਾ ਹੀ ਰੋਈ।
ਅੱਛਾ, ਸਵੇਰੇ
ਹੋਰ ਸਵੇਰੇ। ਹਨਾ ਲੀਨ ਲੀਨ ਹਨਾ,
ਚੱਲ ਕੋਈ ਨਹੀਂ, ਲੱਗ ਜੂਗਾ। ਪਾਪਾ ਵੀ ਨਾਲ ਲੱਗ ਜੂ, ਮੰਮਾ ਵੀ ਨਾਲ ਨੀ ਲੱਗਣਾ ਹਨਾ।
ਦੋਨਾਂ ਬਿਨਾਂ ਨੀ ਲੱਗਣਾ ਕਹਿੰਦੀ, ਦੋਨਾਂ ਬਿਨਾਂ ਨੀ ਲੱਗਣਾ ਕਹਿੰਦੀ।
ਮੰਮਾ ਵੀ ਨੀ ਲੱਗ, ਪਾਪਾ ਵੀ ਨਾਲ ਨੀ ਲੱਗਣਾ। ਚੱਲ ਕੋਈ ਨਹੀਂ, ਆ ਜਾਂਗੇ ਫੇਰ ਗੇੜਾ ਮਾਰ ਲਾਂਗੇ ਅਸੀਂ।
ਮੈਂ ਕਿਹਾ ਮੈਂ ਜਾਇਆ ਬਸ ਤੇ ਜਾ ਕੇ ਮੈਂ ਫੇਰ ਮੁੜ ਆਉਣਾ।
ਹਾਂ, ਬਸ ਉਹ ਐ ਨਾ ਵੀ
ਉਹੀ ਜਹਾਜ਼ ਮੁੜ ਆਉਣਾ ਮੈਂ ਇਹ ਦਿੱਲੀ ਤੋਂ।
ਹੱਥ ਹੀ ਲਾ ਕੇ ਆਉਣਾ।
ਮੈਂ ਦਿੱਲੀ ਜਾ ਕੇ ਮੂੰਹ ਦਿਖਾਇਆ ਮੈਂ ਹਨਾ।
ਜਵਾਕਾਂ ਨੂੰ ਸਕੂਲੇ ਪਾਇਆ ਜੀ ਦੁਬਾਰਾ ਹਨਾ,
ਆ ਰੱਖਣ ਸਕੂਲੇ ਪਾਇਆ ਹੀ ਹੈ।
ਡੇ ਬੋਰਡਿੰਗ ਕਰ ਦਿੰਦੇ ਉਹਨਾਂ ਨੂੰ ਆਪਾਂ। ਬਾਕੀ ਲੇਕ ਤੇ ਆ ਕੇ ਵਧੀਆ ਲੱਗਿਆ, ਲੇਕ ਹੈ ਵਧੀਆ ਪੂਰੀ।
ਕਾਹਦੇ ਲਈ ਕਾ ਟੋਬਾ।
ਟੋਬਾ ਕਾਹਨੂੰ ਕਿੱਡੇ ਐਡਾ ਟੋਬਾ ਤੇ ਜ਼ਿਆਦਾ ਵੱਡਾ।
ਬੋਟਿੰਗ ਤਾਂ ਦੇਖ ਕੇ ਆਈਏ ਉੱਪਰ।
ਇਹ ਚ ਕੁਦਰਤੀ ਪਾਣੀ ਆਉਂਦਾ ਨਾ, ਆਪਣੇ ਟੋਬੇ 'ਚ ਤਾਂ ਪਾਣੀ ਆਪਣਾ ਘਰਾਂ ਦਾ ਹੁੰਦਾ ਜਿਹੜਾ ਹੁੰਦਾ।
ਇਹ ਤੇ ਮੰਜਾ ਡਾਇਆ ਹੋਵੇ ਪੈਣ ਨੂੰ, ਬਸ ਇਹ ਨਹੀਂ ਘੁਮਾਉਂਦੇ।
ਸਹੀ ਗੱਲ ਆ। ਮੰਜੇ ਕਰੋੜਾਂ ਦੇ ਪੱਕਾ ਥਾਂ ਥੱਲੇ ਆ ਤੇ ਇੱਥੇ ਬਹਿ ਜਾਓ ਆ।
ਮੈਂ ਮੰਜੇ ਤੇ ਹੋਵਾਂ, ਤੁਸੀਂ ਪੱਥਰ ਤੇ ਹੋਵੋ, ਹਰਲੀਨ ਥੱਲੇ ਹੋਵੇ, ਹਨਾ ਹਰਲੀਨ?
ਲੋਕ ਮੱਛੀਆਂ ਫੜਦੇ ਫਿਰਦੇ ਇੱਥੇ ਬਹੁਤ ਜ਼ਿਆਦਾ।
ਜਾਂ ਹਰਲੀਨ ਉੱਥੇ ਪੈ ਜੂਗੀ ਉਹਦੇ ਉੱਤੇ।
ਕਿਸੇ ਉੱਥੇ ਹਾਂ ਉੱਤੇ ਹੀ ਪੈ ਅਸੀਂ ਜਾ ਕੇ ਪੌੜੀ ਚੜ੍ਹਨਾ ਬਸ। ਉਹ ਆ ਦੇਖੋ ਜਿਹੜਾ ਰੱਸੀ ਰਾਹੀਂ ਲੈ ਕੇ ਆਉਂਦੇ ਨੇਗੇ।
ਹੈ ਹਰਲੀਨ? ਨੀਨ ਹੈਲੋ।
ਕੀ ਕਹਿੰਦੀ ਹਰਲੀਨ?
ਹਰਲੀਨ, ਹਰਲੀਨ ਜਦੋਂ ਕੈਮਰਾ ਚੱਲਦਾ ਮੂੰਹ ਹੋਰ ਹੀ ਬਣਾ ਲੈਂਦੀ ਆ।
ਰਵਿੰਦਰ,
ਨਹੀਂ ਕਹੇ ਹੁਣ ਕਮੈਂਟ ਤਾਂ ਕਰਦੇ ਨਹੀਂ ਹੈਗੇ ਤੁਹਾਡੇ ਦੋਸਤ ਵਧੀਆ ਵਧੀਆ ਹੈ ਹਰਲੀਨ?
ਕੀ ਗੱਲ, ਸੱਚ ਤੁਸੀਂ ਜਾ ਰਹੇ ਹੋ ਕੱਲ ਨੂੰ, ਤੁਹਾਨੂੰ ਕਿਵੇਂ ਲੱਗ ਰਿਹਾ?
ਤੁਹਾਨੂੰ ਬਹੁਤ ਬੁਰਾ ਲੱਗ ਰਿਹਾ, ਵੈਰੀ ਬੈਡ, Very bad.
ਤੁਹਾਡਾ ਦਿਲ ਕਰ ਰਿਹਾ ਜਾਣ ਨੂੰ?
ਸਾਡਾ ਕਿੱਥੇ ਜੀ ਕਰ ਰਿਹਾ, ਪਰ ਕੀ ਕਰੀਏ ਹੁਣ ਜਾਣਾ ਤਾਂ ਪੈਣਾ ਹੀ ਆ।
ਤੇਰੇ ਨਾਲ ਬਹੁਤ ਜੀ ਲੱਗਿਆ ਹੋਇਆ ਸੀ।
ਟਿਕਟ ਅਸੀਂ ਰਿਟਰਨ ਲੈ ਕੇ ਆਏ, ਰਿਟਰਨ ਨਾਲ ਟਿਕਟ ਲੈ ਕੇ ਆਏ ਹੁੰਦੇ ਫਿਰ ਸ਼ਾਇਦ ਰੁਕ ਜਾਂਦੇ ਹਨਾ।
ਨਹੀਂ ਜੀ, ਬਹੁਤ ਲੱਗਿਆ ਹੋਇਆ ਸਾਡਾ ਇਹਦੇ ਨਾਲ, ਹਰਲੀਨ ਦੇ ਨਾਲ।
ਹੁਣ ਮੈਂ ਕੱਲ ਨੂੰ ਕੰਮ ਤੋਂ ਆਉਂਗੀ, ਮੈਨੂੰ ਦਿਲ ਲੱਗ ਰਿਹਾ।
ਹਰਲੀਨ ਦੇ ਨਾਲ ਸਾਡਾ ਬਹੁਤ ਜੀ ਲੱਗਿਆ ਹੋਇਆ ਸੀ। ਬਹੁਤ ਸਿਆਣੀ ਕੁੜੀ ਆ ਸਾਡੀ ਇਹ, ਬਹੁਤ ਸਮਝਦਾਰ ਆ, ਬਹੁਤ ਸਿਆਣੀ ਆ, ਬਹੁਤ ਪਿਆਰ ਕਰਦੀ ਆ ਤੇ ਮੂਹਰੇ ਜਮਾ ਨਹੀਂ ਬੋਲਦੀ, ਜੋ ਮਰਜ਼ੀ ਕਹੀ ਚੱਲੋ ਇਹਨੂੰ, ਹਨਾ। ਪਰ ਜਿਹੜੇ ਬੰਦੇ ਤੇ ਇਹਨੂੰ ਗੁੱਸਾ ਆ ਗਿਆ, ਬੰਦੇ ਤਾਂ ਮੇਰੇ ਕੱਖ ਨਹੀਂ ਹੈ ਹਰਲੀਨ। ਜੀ ਵਧੀਆ ਲੱਗਿਆ ਹੋਇਆ ਸੀ। ਇਹਨੇ ਸਾਰੇ ਪਾਸੇ ਇਹਨੇ ਘੁਮਾਇਆ, ਸਾਰੇ ਪਾਸੇ ਘੁਮਾਇਆ ਇਹਨੇ। ਜਿਹੜੀ ਚੀਜ਼ ਵਧੀਆ ਹੁੰਦੀ ਆ ਉਹ ਚੀਜ਼ ਇਹਦੀ ਖਵਾ ਦਿੰਦੀ ਹੈ ਵਿਚਾਰੀ। ਤੇ ਛੁੱਟੀਆਂ ਲੈ ਕੇ ਰੱਖੀਆਂ ਹੋਈਆਂ ਸਾਡੇ ਵਾਸਤੇ। ਪਹਿਲਾਂ ਇਹਨੇ ਕੰਮ ਕੀਤਾ, ਹੁਣ ਸਾਡੇ ਗਿਆ ਤੋਂ ਬਾਅਦ ਫਿਰ ਇਹਨੇ ਕੰਮ ਕਰਨਾ ਸਾਰੇ ਸਾਰੇ ਦਿਨ। ਤੇ ਕਿਉਂਕਿ ਇਹਨੂੰ ਵੀ ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ ਸੀ, ਇਹ ਕੰਮ ਤੇ ਜਾਂਦੀ ਸੀ, ਰੋਟੀ ਪਾਣੀ ਘਰੇ ਬਣਾ ਲੈਂਦੇ ਸੀ, ਆ ਕੇ ਖਾ ਕੇ ਪੈ ਜਾਂਦੀ ਸੀ। ਹੁਣ ਇਹਨੂੰ ਆਏ ਆ ਵੀ ਰੋਟੀ ਰੋਟੀ ਘਰੇ ਤਿਆਰ ਕਰਨੀ ਆ, ਪਾ ਕੇ ਭਾਂਡੇ ਮਾਂਜਣੇ, ਇੱਕ ਘਰੇ ਜੀਣ ਲੱਗਦਾ, ਇੰਨਾ ਵੱਡਾ ਘਰ ਆ, ਉੱਥੇ ਰੌਣਕ ਹੈ ਨਹੀਂ, ਇਕੱਲੀ ਇਹੀ ਹੁੰਦੀ ਆ, ਹਨਾ ਹਰਲੀਨ? ਹਨਾ, ਸਾਡੇ ਨਾਲ ਜੀ ਲੱਗਿਆ ਹੋਇਆ ਸੀ, ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ ਇਹਦੇ ਨਾਲ, ਕਿਉਂਕਿ ਹੁਣ ਉੱਪਰ ਤਾਂ ਉਹ ਹੈਗੇ ਨੇ, ਥੱਲੇ ਬੇਸਮੈਂਟ 'ਚ ਹੁਣ ਇਹ ਇਕੱਲੀ ਆ, ਬੇਸਮੈਂਟ ਏਡੀ ਵੱਡੀ ਆ, ਹਨਾ ਹਰਲੀਨ? ਚੱਲ ਕੋਈ ਨਾ, ਜਲਦੀ ਜਲਦੀ ਮਿਲਾਂਗੇ।
ਉਹ ਹੋਰ ਪਾਸੇ ਚਲੀਆਂ ਗਈਆਂ, ਉਹ ਹੋਰ ਪਾਸੇ ਚਲੀਆਂ ਗਈਆਂ। ਕਹਿੰਦੇ ਇੱਧਰ ਦੀ ਆਏ ਸੀਗੇ, ਮੰਨਦੇ ਹੈ ਨਹੀਂ, ਹੁਣ ਆਉਂਦੀਆਂ ਨੇ ਵਾਪਸ ਭੱਜੀਆਂ। ਆਹ ਦੇਖ ਲਓ, ਸਾਹ ਵੀ ਚੜਾ ਕੇ ਬਹਿ ਗਈਆਂ।
ਉਹਨੂੰ ਤਾਂ ਕਿਹਾ ਸੀ ਇਹੀ ਰਾਹ ਵਾ, ਗਲਤ ਰਾਹ ਪਾਤਾ ਸਾਨੂੰ।
ਆਪਾਂ ਇੱਧਰ ਦੀ ਗਏ ਸੀ, ਇੱਧਰ ਦੀ ਆਹ ਰਾਹ ਗਏ ਸੀ ਅਸੀਂ।
ਤੂੰ ਦੇਖੀ ਹਜੇ ਘੰਟਾ ਲੱਗੂ
ਹਾਰਡ ਲੇਕ ਤੋਂ ਆ ਗਏ ਅਸੀਂ ਤੇ ਹੁਣ ਚੱਲ ਅੱਗੇ ਨਹੀਂ ਜਾ ਹੋਣਾ,
ਚੱਲ ਫਿਰ ਘਰੇ ਚੱਲੀਏ ਹੁਣ।
ਘਰੇ ਵੀ ਜਾਣਾ ਤੇ ਹੋਰ ਦੇਖ ਲੈ।
ਅੱਗੇ ਨਹੀਂ ਜਾਣਾ, ਅੱਗੇ ਪੱਥਰ ਜਿਹੇ ਪਏ ਨੇਗੇ। ਸਹੀ ਗੱਲ ਆ, ਨਹੀਂ ਤਾਂ ਕਸਰ ਕੱਢੀ ਪਈ ਸੀਗੀ। ਵਾਹੀ ਡਰਾਈਵਰ ਬਣਦੀ ਹੈਗੀ।